ਹਾਂਜੀ, ਆਪਾਂ ਬਣਾਉਣ ਲੱਗੇ ਹਾਂ ਜੀ ਗੁੜ ਦੀਆਂ ਮੱਠੀਆਂ। ਦੇਖੋ, ਗੁੜ ਆਪਾਂ ਨੇ ਭਿਉਂ ਲਿਆ, ਹੁਣ ਆਪਾਂ ਇਹਨੂੰ ਘੋਲਦੇ ਹਾਂ। ਗੁੜ ਚੰਗੀ ਤਰ੍ਹਾਂ ਘੁਲ ਜੇ ਜਦ ਆਪਾਂ ਮੱਠੀਆਂ ਵੀ ਬਣਾ ਸਕਦੇ ਹਾਂ। ਜੇ ਮੱਠੀਆਂ ਨਹੀਂ ਬਣਾਉਣੀਆਂ ਹੈ ਨਾ, ਤਾਂ ਥੋੜ੍ਹਾ ਰੋਟੀ ਟਾਈਪ, ਜਿਵੇਂ ਪੂਰੀ ਟਾਈਪ ਹੁੰਦਾ, ਤੁਸੀਂ ਉਹ ਬਣਾ ਕੇ ਰੱਖ ਲਓ। ਜਿਵੇਂ ਆਪਣੇ ਵੱਡੇ ਮੱਠੇ ਨਹੀਂ ਬਣੇ ਹੁੰਦੇ, ਆਮ ਹੀ ਦੁਕਾਨਾਂ ਤੋਂ ਜਾਂ ਹੋਟਲਾਂ ਤੋਂ ਮਿਲ ਜਾਂਦੇ ਨੇ, ਜਿਵੇਂ ਆਪਾਂ ਵੀ ਵਰਤਾਂ ਵੇਲੇ ਮੱਠੇ ਜਿਹੇ ਬਣਾ ਕੇ ਵੇਚਦੇ ਆ, ਹੈ ਨਾ, ਅਤੇ ਮਿਠਾਈ ਵਾਲੀ ਸ਼ੋਪ 'ਤੇ। ਅਤੇ ਉਸੇ ਤਰ੍ਹਾਂ ਵੀ ਆਪਾਂ ਹੁਣ ਗੁੜ ਘੋਲ ਕੇ ਮੱਠੀਆਂ ਬਣਾਵਾਂਗੇ। ਵੀਡੀਓ ਨੂੰ ਦੇਖ ਲਿਓ ਧਿਆਨ ਨਾਲ। ਜੇਕਰ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਜੀ, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਚੈਨਲ ਦੀ ਸਬਸਕ੍ਰਾਈਬੇਸ਼ਨ ਹੀ ਸਾਡੇ ਮੋਟੀਵੇਸ਼ਨ ਦਾ ਕੰਮ ਕਰਦੀ ਹੈ, ਕਿਉਂਕਿ ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ। ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਮੈਂਟ ਬਹੁਤ ਘੱਟ ਆਉਂਦੇ ਨੇ। ਲਓ ਜੀ, ਹੁਣ ਆਪਣਾ ਗੁੜ ਘੁਲ ਘੁਲ ਕੇ ਹੋ ਗਿਆ ਤਿਆਰ ਤੇ ਪੁਣ ਲਿਆ। ਹੁਣ ਆਪਾਂ ਆਟੇ ਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਜੀ ਕੜਿਆ ਹੋਇਆ ਤੇਲ, ਕਿਉਂਕਿ ਇਹਦੇ ਨਾਲ ਮੱਠੀਆਂ ਨਾ ਪੋਲੀਆਂ ਹੋ ਜਾਂਦੀਆਂ ਨੇ। ਦੇਖੋ, ਇੰਨਾ ਕੁ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਟੇ ਦੇ ਵਿੱਚ ਮੈਸ਼ ਕਰ ਲਾਂਗੇ। ਲਓ ਜੀ, ਇਸ ਤਰ੍ਹਾਂ ਹੱਥਾਂ ਨਾਲ ਮਲ ਲਓ। ਚੰਗੀ ਤਰ੍ਹਾਂ ਮਲ ਕੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਜੀ ਥੋੜ੍ਹਾ ਜਿਹਾ ਮਿੱਠਾ ਸੋਡਾ, ਅਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ ਜੀ। ਤੁਸੀਂ ਵੀ ਬਣਾ ਕੇ ਦੇਖਿਓ, ਅਤੇ ਬਣਾਉਣੀਆਂ ਵੀ ਬਹੁਤ ਸੌਖੀਆਂ ਨੇ। ਆਪਾਂ ਸਿਰਫ ਬਿਲਕੁਲ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੇ। ਜਦੋਂ ਕੁਛ ਖਾਣ ਵਾਸਤੇ ਘਰੇ ਨਾ ਹੋਵੇ ਤਾਂ ਤੁਸੀਂ ਵੀ ਬਣਾ ਸਕਦੇ ਹੋ।
ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਮੋਣ ਪਾਇਆ ਸੀ ਤੇ ਉਹਨੂੰ ਮਲ ਲਿਆ ਆਟੇ 'ਚ। ਆਟਾ ਆਪਣਾ ਹੋ ਗਿਆ ਜੀ ਤਿਆਰ ਬਿਲਕੁਲ। ਦੇਖੋ, ਆਟਾ ਐਵੇਂ ਦਾ ਬਣਨਾ ਚਾਹੀਦਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਥੋੜ੍ਹਾ ਜਿਹਾ ਮਿੱਠਾ ਸੋਡਾ। ਮਿੱਠਾ ਸੋਡਾ ਲਾ ਲਓ ਜਾਂ ਬੇਕਿੰਗ ਪਾਊਡਰ। ਲਓ ਜੀ, ਇੰਨਾ ਕੁ। ਇਹਦੇ ਨਾਲ ਜਿਹੜੀਆਂ ਮੱਠੀਆਂ ਹੈਗੀਆਂ ਜੀ ਪੋਲੀਆਂ ਹੋ ਜਾਂਦੀਆਂ ਨੇ ਤੇ ਭੁਰਭਰੀਆਂ ਵੀ ਹੋ ਜਾਂਦੀਆਂ ਨੇ, ਖਾਣ ਵਿੱਚ ਬਹੁਤ ਜ਼ਿਆਦਾ ਪੋਲੀਆਂ ਹੁੰਦੀਆਂ ਨੇ। ਲਓ ਜੀ, ਹੁਣ ਆਪਾਂ ਬੇਕਿੰਗ ਪਾਊਡਰ ਵੀ ਪਾ ਲਿਆ ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਜੀ ਸੌਂਫ। ਜੇਕਰ ਤੁਹਾਨੂੰ ਜਵੈਣ ਵਧੀਆ ਲੱਗਦੀ ਹੈ ਤਾਂ ਤੁਸੀਂ ਜਵੈਣ ਵੀ ਪਾ ਸਕਦੇ ਹੋ, ਪਰ ਮੈਂ ਤਾਂ ਇਹਦੇ ਵਿੱਚ ਸੌਂਫ ਹੀ ਪਾਉਂਗੀ। ਤੇ ਸੌਂਫ ਨੂੰ ਇਸ ਤਰ੍ਹਾਂ ਮਲ ਕੇ ਲਓ ਜੀ, ਥੋੜ੍ਹੀ ਜਿਹੀ ਪਾਤੀ ਆਪਾਂ ਨੇ ਸੌਂਫ। ਗੁੜ ਆਪਾਂ ਪਹਿਲਾਂ ਪੁਣ ਕੇ ਰੱਖ ਰੱਖਿਆ। ਹੁਣ ਆਪਾਂ ਇਹਨੂੰ ਪਹਿਲਾਂ ਥੋੜ੍ਹਾ ਪਾਉਣਾ, ਪੂਰਾ ਨਹੀਂ ਪਾਉਣਾ, ਕਿਉਂਕਿ ਐਂ ਹੁੰਦਾ ਵੀ ਆਪਣਾ ਆਟਾ ਜਿਹੜਾ ਪਤਲਾ ਨਾ ਹੋ ਜੇ। ਇਹ ਥੋੜ੍ਹਾ ਜਿਹਾ ਆਪਾਂ ਨਾ ਬਾਹਲਾ ਗਾੜ੍ਹਾ ਤੇ ਨਾ ਬਾਹਲਾ ਪਤਲਾ ਰੱਖਣਾ ਆਟਾ। ਆਟਾ ਆਪਾਂ ਠੀਕ ਠੀਕ ਰੱਖਾਂਗੇ। ਲਓ ਜੀ, ਹੁਣ ਆਪਾਂ ਨੇ ਆਟਾ ਕਰ ਲਿਆ ਜੀ, ਸਮਝੋ ਤਿਆਰ ਹੈ ਬਿਲਕੁਲ।
ਲਓ ਜੀ, ਆਮ ਆਪਣਾ ਰੋਟੀਆਂ ਦੇ ਆਟੇ ਨਾਲੋਂ ਥੋੜ੍ਹਾ ਜਿਹਾ ਗਾੜ੍ਹਾ ਰੱਖਣਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਵੀਡੀਓ ਧਿਆਨ ਨਾਲ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀ ਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡੇ ਲਾਈਕ, ਸ਼ੇਅਰ, ਕਮੈਂਟ ਕਰਨ ਨਾਲ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਅਤੇ ਖੁਸ਼ੀ ਵੀ ਹੁੰਦੀ ਹੈ, ਹੈ ਨਾ, ਵੀ ਅਸੀਂ ਕੋਈ ਚੀਜ਼ ਬਣਾਉਂਦੇ ਹਾਂ, ਦੇਖ ਕੇ ਜ਼ਰੂਰ, ਜੇ ਉਹ ਠੀਕ ਨਹੀਂ ਬਣੀ ਤਾਂ ਵੀ ਦੱਸੋ, ਜੇ ਠੀਕ ਬਣੀ ਹੈ ਤਾਂ ਵੀ ਦੱਸ ਦਿਓ। ਹਾਂਜੀ, ਇੰਨੇ ਨਾਲ ਹੀ ਸਾਨੂੰ ਬਹੁਤ ਜ਼ਿਆਦਾ ਹੱਲਾਸ਼ੇਰੀ ਮਿਲਦੀ ਹੈ, ਪਰ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਹੁਣ ਆਪਣਾ ਬਣ ਕੇ ਆਟਾ ਤਿਆਰ ਹੈ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚਿਰ, ਸਿਰਫ 5-7 ਮਿੰਟ ਰੱਖਾਂਗੇ ਜੀ, ਬਈ ਸੈੱਟ ਹੋਣ ਵਾਸਤੇ। ਆਪਣਾ ਆਟਾ ਰੱਖੇ ਨੂੰ ਹੋ ਗਏ 10 ਮਿੰਟ ਤੇ ਹੁਣ ਆਪਾਂ ਬਣਾਉਣ ਲੱਗਦੇ ਹਾਂ ਜੀ ਮੱਠੀਆਂ ਇਹਦੀਆਂ। ਇਸ ਤਰ੍ਹਾਂ ਕਰਕੇ ਐਡਾ ਕੁ ਪੇੜਾ ਲੈਣਾ। ਲਓ ਜੀ, ਇਹਨੂੰ ਆਪਾਂ ਚਕਲੀ ਵੇਲਣੇ ਨਾਲ ਵੇਲ ਲਾਂਗੇ। ਤੇ ਇੱਕ ਆਪਾਂ ਐਡੀ ਕੁ ਕੌਲੀ ਲੈ ਲਈ ਜੀ, ਇਹਦੇ ਨਾਲ ਆਪਾਂ ਕੱਟਾਂਗੇ ਇਹਨੂੰ। ਤੇ ਗੈਸ ਤੇ ਰੱਖ ਲਿਆ ਆਪਾਂ ਨੇ ਤੇਲ, ਗੈਸ ਕਰਤਾ ਔਨ। ਹੁਣ ਬਣ ਜਾਂਦੀਆਂ ਨੇ ਜੀ tasty ਮੱਠੀਆਂ। ਲਓ ਜੀ, ਇਹ ਐਵੇਂ ਜ਼ਿਆਦਾ ਪਤਲੀ ਨਹੀਂ ਕਰਨੀ, ਵੀ ਜਿਵੇਂ ਰੋਟੀ ਨਾਲੋਂ ਜ਼ਿਆਦਾ ਮੋਟੀ ਰੱਖਣੀ ਹੈ। ਫਿਰ ਇਹਦੇ ਤੇ ਜੇ ਤੁਸੀਂ ਚਾਹੋ ਤਾਂ ਐਂ ਵੀ ਪਕਾ ਸਕਦੇ ਹੋ। ਜੇ ਤੁਸੀਂ ਇਹਨਾਂ ਨੂੰ ਸ਼ੇਪ ਗੋਲ ਦੇਣੀ ਹੈ ਜਾਂ ਕੋਈ ਹੋਰ ਕਰ ਦੇਣੀ ਹੈ ਤਾਂ ਤੁਸੀਂ ਉਹ ਵੀ ਦੇ ਸਕਦੇ ਹੋ, ਕਿਉਂਕਿ ਸ਼ੇਪ ਦੇਣ ਨਾਲ ਇਹ ਬਹੁਤ ਵਧੀਆ ਲੱਗਦੀਆਂ ਨੇ ਜੀ। ਆਪਾਂ ਇਹਨੂੰ ਕੌਲੀ ਨਾਲ ਇਸ ਤਰ੍ਹਾਂ ਗੋਲ ਸ਼ੇਪ ਦੇ ਲਈ।
ਇਹ ਵੀ ਆਪਾਂ ਦੂਜੀ ਵਾਰ 'ਚ। ਲਓ ਜੀ, ਆਪਣੀ ਇਸ ਤਰ੍ਹਾਂ ਦੀ ਮੱਠੀ ਬਣ ਕੇ ਤਿਆਰ ਹੈ ਜੀ। ਤੇ ਆਪਾਂ ਹੁਣ ਇਹਨੂੰ, ਤੇਲ ਆਪਣਾ ਰਿੱਝਿਆ ਪਿਆ ਜੀ, ਇਹਦੇ ਵਿੱਚ ਪਾਉਣੇ ਜੀ ਮੱਠੀ। ਲਓ ਜੀ, ਇਹ ਹੁਣ ਬਣ ਜਾਂਦੀਆਂ ਨੇ 2 ਮਿੰਟ 'ਚ। ਆਪਾਂ ਦੋ ਹੀ ਪਾਵਾਂਗੇ ਜੀ, ਕਿਉਂਕਿ ਆਪਣਾ ਪੈਨ ਹੈ ਜਿਹੜਾ ਛੋਟਾ, ਇਹਦੇ ਵਿੱਚ ਦੋ ਹੀ ਪੈਣਗੀਆਂ। ਤੇ ਜਿਹੜੀ ਗੈਸ ਹੈ ਉਹ ਲੋ ਫਲੇਮ ਤੇ ਕਰਨੀ ਹੈ, ਜ਼ਿਆਦਾ ਨਹੀਂ ਰੱਖਣੀ, ਕਿਉਂਕਿ ਜ਼ਿਆਦਾ ਨਾਲ ਫਿਰ ਨਾ ਕਾਲੀਆਂ ਹੋ ਜਾਂਦੀਆਂ ਨੇ। ਲਓ ਜੀ, ਦੇਖੋ ਇਸ ਤਰ੍ਹਾਂ। ਵੈਸੇ ਵੀ ਅੱਜ ਕੱਲ੍ਹ ਤਾਂ ਹੁਣ ਮੀਂਹ ਪੈਂਦਾ ਤਾਂ ਬੜੀਆਂ tasty ਲੱਗਦੀਆਂ ਨੇ ਜੀ ਮੱਠੀਆਂ। ਲਓ ਜੀ, ਦੇਖੋ ਕਿੰਨਾ ਸੋਹਣਾ ਕਲਰ ਆਇਆ। ਲਓ ਜੀ, ਹੁਣ ਇਹ ਆਪਣੇ ਪੱਕ ਕੇ ਤਿਆਰ ਨੇ ਜੀ। ਦੇਖੋ ਕਿੰਨਾ ਸੋਹਣਾ ਕਲਰ ਆਇਆ। ਤੇ ਹੁਣ ਆਪਾਂ ਇਹਨਾਂ ਨੂੰ ਪਲੇਟ 'ਚ ਕੱਢ ਦਿੰਦੇ ਹਾਂ। ਲਓ ਜੀ, ਦੇਖੋ ਜੀ, ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਕੇ ਦੇਖਿਓ। ਹੁਣ ਆਪਾਂ ਇਸੇ ਤਰ੍ਹਾਂ ਸਾਰੀਆਂ ਮੱਠੀਆਂ ਤਿਆਰ ਕਰ ਲਾਂਗੇ ਜੀ। ਲਓ ਜੀ, ਆਪਾਂ ਏਡੇ ਏਡੇ ਕੁ ਪੇੜੇ ਕਰਕੇ ਹੁਣ ਹੋਰ ਸਾਰੀਆਂ ਬਣਾ ਲੈਂਦੇ।
ਜੇ ਤੁਸੀਂ ਚਾਹੋ ਤਾਂ ਇਹਨਾਂ ਦਾ ਸਾਈਜ਼ ਥੋੜ੍ਹਾ ਜਿਹਾ ਪੇੜੇ ਦਾ ਹੋਰ ਵੀ ਵੱਡਾ ਕਰ ਸਕਦੇ ਹੋ। ਹਾਂਜੀ, ਵੀਡੀਓ ਨਾਲ ਜੁੜੇ ਰਹੋ। ਆਪਾਂ ਹੋਰ ਮੱਠੀਆਂ ਸਾਰੀਆਂ ਵੇਲ ਕੇ ਪਹਿਲਾਂ ਤਿਆਰ ਕਰ ਲਾਂਗੇ। ਤੇ ਫਿਰ ਆਪਾਂ ਸਾਰੀਆਂ ਮੱਠੀਆਂ ਨੂੰ ਇਸੇ ਤਰ੍ਹਾਂ ਤੇਲ 'ਚ ਕੱਢ ਕੇ ਤਿਆਰ ਕਰਾਂਗੇ। ਵੀਡੀਓ ਨਾਲ ਜ਼ਰੂਰ ਜੁੜੇ ਰਹੋ ਜੀ। ਲਓ ਜੀ, ਹੁਣ ਆਪਾਂ ਸਾਰੀਆਂ ਮੱਠੀਆਂ ਬਣਾ ਕੇ ਕਰ ਲਈਆਂ ਤਿਆਰ ਜੀ। ਕੁਛ ਆਪਾਂ ਛੋਟੇ ਸਾਈਜ਼ ਦੀਆਂ ਬਣਾਈਆਂ ਨੇ ਇਸ ਤਰ੍ਹਾਂ, ਤੇ ਕੁਛ ਆਪਾਂ ਬਣਾਈਆਂ ਨੇ ਜੀ ਵੱਡੇ ਸਾਈਜ਼ ਦੀਆਂ। ਤੇ ਤੁਸੀਂ ਵੀ ਬਣਾ ਕੇ ਦੇਖੋ, ਜਿਹੜੀਆਂ ਵੀ ਵਧੀਆ ਲੱਗਦੀਆਂ ਨੇ। ਤੁਸੀਂ ਛੋਟੇ ਸਾਈਜ਼ 'ਚ ਬਣਾਉਣਾ ਚਾਹੁੰਦੇ ਹੋ ਤਾਂ ਛੋਟੇ ਸਾਈਜ਼ ਦੇ ਵਿੱਚ ਵੀ ਬਣਾ ਸਕਦੇ ਹੋ। ਅਗਰ ਤੁਸੀਂ ਵੱਡੇ ਸਾਈਜ਼ 'ਚ ਬਣਾਉਣਾ ਚਾਹੁੰਦੇ ਹੋ ਐਵੇਂ ਦੀਆਂ, ਤਾਂ ਤੁਸੀਂ ਐਵੇਂ ਵੀ ਬਣਾ ਸਕਦੇ ਹੋ। ਤਾਂ ਇਹਨਾਂ ਨੂੰ ਆਰਾਮ ਨਾਲ ਖਰਾਬ ਨਹੀਂ ਹੁੰਦੀਆਂ ਜੀ, 8-10 ਦਿਨਾਂ ਤੱਕ ਤੁਸੀਂ ਜਿਵੇਂ ਮਰਜ਼ੀ ਵਰਤ ਸਕਦੇ ਹੋ, ਹੈ ਨਾ। ਬਣਾ ਕੇ ਰੱਖੋ ਤੇ ਕਈ ਵਾਰੀ ਘਰੇ ਕੋਈ ਚੀਜ਼ ਨਹੀਂ ਹੁੰਦੀ ਤਾਂ ਬੱਚੇ ਵੀ ਖਾਂਦੇ ਆ, ਹੈ ਨਾ, ਤੇ ਆਪ ਨੂੰ ਵੀ ਭੁੱਖ ਲੱਗੀ ਹੁੰਦੀ ਹੈ ਤਾਂ ਖਾਧੀ ਜਾਂਦੀ ਹੈ। ਲਓ ਜੀ, ਆਪਾਂ ਹੁਣ ਸਾਰੀਆਂ ਮੱਠੀਆਂ ਬਣਾ ਕੇ ਕਰ ਲਈਆਂ ਤਿਆਰ, ਤੇ ਹੁਣ ਆਪਾਂ ਲੱਗੇ ਜੀ ਇਹਨਾਂ ਨੂੰ ਤੇਲ 'ਚ ਕੱਢਣ। ਗੈਸ ਥੋੜ੍ਹਾ ਜਿਹਾ ਲੋ ਫਲੇਮ 'ਤੇ ਕਰ ਦੇਣਾ ਜੀ ਵਿੱਚ ਮੱਠੀਆਂ ਪਾ ਕੇ, ਕਿਉਂਕਿ ਨਹੀਂ ਫਿਰ ਇਹਨਾਂ ਦਾ ਰੰਗ ਨਹੀਂ ਵਧੀਆ ਆਉਂਦਾ।
ਲਓ ਜੀ, ਦੇਖੋ ਕਿੰਨੀਆਂ ਵਧੀਆ ਫੁੱਲ ਫੁੱਲ ਕੇ ਆਉਂਦੀਆਂ ਨੇ, ਵੀ ਬਹੁਤ ਹੀ ਵਧੀਆ ਮੱਠੀਆਂ ਬਣ ਕੇ ਤਿਆਰ ਹੁੰਦੀਆਂ ਨੇ। ਤੇ ਤੁਸੀਂ ਵੀ ਬਣਾ ਕੇ ਦੇਖਿਓ ਜੀ। ਕਈ ਵਾਰੀ ਐਂ ਹੁੰਦਾ ਜੀ ਵੀ ਆਪਾਂ ਨਾ ਵੀ ਬਾਹਰੋਂ ਆਉਂਦੇ ਹਾਂ ਅਤੇ ਘਰੇ ਕਈ ਵਾਰੀ ਕੋਈ ਫਰੂਟ ਨਹੀਂ ਹੁੰਦਾ ਨਾ, ਭੁੱਖ ਲੱਗੀ ਹੁੰਦੀ ਹੈ, ਤਾਂ ਆਪਾਂ ਬਣਾ ਕੇ ਰੱਖ ਸਕਦੇ ਹਾਂ। ਅਤੇ ਕਈ ਵਾਰੀ ਆਪਣੇ ਬੱਚੇ ਹੁੰਦੇ ਆ ਵੀ ਨਾ ਕੀ ਖਾਈਏ, ਭੁੱਖ ਲੱਗੀ ਹੈ, ਤਾਂ ਆਪਾਂ ਅੱਜ ਕੱਲ੍ਹ ਮੱਠੀਆਂ ਵੈਸੇ ਹੀ ਬਹੁਤ ਵਧੀਆ ਲੱਗਦੀਆਂ ਨੇ, ਕਿਉਂਕਿ ਜਿਹੜੇ ਪਹਿਲਾਂ ਤੀਆਂ ਦੇ ਸੰਧਾਰੇ ਜਾਂਦੇ ਹੁੰਦੇ ਸੀ ਤਾਂ ਬੁੜੀਆਂ ਮੱਠੀਆਂ ਬਣਾ ਕੇ ਦਿੰਦੀਆਂ ਹੁੰਦੀਆਂ ਸੀ। ਅਤੇ ਹੁਣ ਜ਼ਮਾਨਾ ਬਦਲ ਗਿਆ ਜੀ, ਹੁਣ ਪਤਾ ਕੀ ਹੈ, ਹੁਣ ਬਿਸਕੁਟ ਬਣਵਾ ਕੇ ਦੇਣ ਲੱਗ ਗਏ। ਅਤੇ ਪਰ ਜਿਹੜੀਆਂ ਆਪਣੀਆਂ ਮੱਠੀਆਂ ਦੀ ਥਾਂ ਬਿਸਕੁਟ ਨਹੀਂ ਲੈ ਸਕਦੇ। ਘਰ ਦੀ ਬਣੀ ਹੋਈ ਪਿਓਰ ਚੀਜ਼ ਹੈ ਜੀ। ਤੁਸੀਂ ਆਪ ਵੀ ਖਾਓ ਅਤੇ ਆਪਦੇ ਬੱਚਿਆਂ ਨੂੰ ਵੀ ਖਵਾਓ। ਦੇਖੋ ਜੀ, ਕਿੰਨੀਆਂ ਵਧੀਆ ਮੱਠੀਆਂ ਬਣ ਕੇ ਤਿਆਰ ਹੈ। ਅਤੇ ਹੁਣ ਆਪਾਂ ਤੁਹਾਨੂੰ ਛੋਟੀਆਂ ਵੀ ਇੱਕ ਵਾਰੀ ਕੱਢ ਕੇ ਦਿਖਾਉਂਦੇ ਹਾਂ ਜੀ।
ਦੇਖੋ ਜੀ, ਛੋਟੇ ਸਾਈਜ਼ ਵਾਲੀਆਂ ਵੀ ਬਹੁਤ ਵਧੀਆ ਬਣਦੀਆਂ ਨੇ। ਇਹ ਸਾਰੀਆਂ ਫੁੱਲ ਫੁੱਲ ਕੇ ਆ ਰਹੀਆਂ ਨੇ। ਲਓ ਜੀ, ਇਹ ਆਪਣੀ ਛੋਟੀ ਸ਼ੇਪ ਵਾਲੀਆਂ ਵੀ ਬਣ ਗਈਆਂ। ਲਓ ਜੀ, ਪੱਕ ਗਈਆਂ ਤੇ ਆਪਾਂ ਕੱਢਦੇ ਇਹਨਾਂ ਨੂੰ। ਦੇਖੋ ਜੀ, ਕਿਵੇਂ ਸਾਰੀਆਂ ਫੁੱਲ ਫੁੱਲ ਕੇ ਆਈਆਂ ਨੇ। ਬਹੁਤ ਹੀ ਵਧੀਆ ਬਣੀਆਂ ਨੇ ਮੱਠੀਆਂ ਤੇ ਤੁਸੀਂ ਵੀ ਬਣਾ ਕੇ ਦੇਖਿਓ ਜੀ। ਲਓ ਜੀ, ਜਿਵੇਂ ਦੀਆਂ ਵਧੀਆ ਲੱਗਦੀਆਂ ਨੇ ਉਵੇਂ ਦੀਆਂ ਬਣਾ ਲਓ। ਵੱਡੇ ਸਾਈਜ਼ ਦੀਆਂ ਬਣਾਉਣੀਆਂ ਨੇ ਵੱਡੇ ਸਾਈਜ਼ ਦੀਆਂ, ਛੋਟੇ ਸਾਈਜ਼ ਦੀਆਂ ਬਣਾਉਣੀਆਂ ਨੇ ਤਾਂ ਛੋਟੇ ਸਾਈਜ਼ 'ਚ ਵੀ ਬਣਾ ਸਕਦੇ ਹੋ।
ਬਾਕੀ ਇਹਨਾਂ ਨੂੰ ਬਣਾਉਣ 'ਤੇ ਇੰਨਾ ਟਾਈਮ ਨਹੀਂ ਲੱਗਦਾ ਜੀ, ਕਿਉਂਕਿ ਆਪਾਂ ਸਿੰਪਲੀ ਵਿੱਚ ਇਹਦੇ ਵਿੱਚ ਕੋਈ ਆਪਾਂ ਇੰਨੀ ਜ਼ਿਆਦਾ ਆਪਾਂ ਨੂੰ ਬਾਹਰੋਂ ਲਿਆਉਣ ਦੀ ਲੋੜ ਨਹੀਂ, ਕਿਉਂ ਆਪਣੇ ਘਰਾਂ 'ਚ ਗੁੜ ਵੀ ਹੁੰਦਾ, ਆਟਾ ਵੀ ਘਰੇ ਹੁੰਦਾ ਅਤੇ ਸੌਂਫ, ਬੇਕਿੰਗ ਪਾਊਡਰ ਤਾਂ ਆਪਾਂ ਰੱਖਦੇ ਹੀ ਹਾਂ ਨਾ ਘਰ ਦੇ ਵਿੱਚ, ਅਤੇ ਆਪਾਂ ਨੂੰ ਬਾਹਰੋਂ ਕੁਛ ਵੀ ਨਹੀਂ ਲਿਆਉਣਾ ਪਿਆ। ਲਓ ਜੀ, ਆਪਾਂ tasty ਮੱਠੀਆਂ ਬਣਾ ਕੇ, ਬਹੁਤ ਹੀ ਵਧੀਆ tasty ਮੱਠੀਆਂ ਤਿਆਰ ਨੇ। ਤੁਸੀਂ ਵੀ ਬਣਾ ਕੇ ਦੇਖਿਓ ਜੀ, ਟਰਾਈ ਜ਼ਰੂਰ ਕਰਿਓ ਕਿ ਰੈਸਪੀ ਕਿਵੇਂ ਦੀ ਲੱਗੀ। ਜੇਕਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਜੀ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਬਾਕੀ ਜੇਕਰ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਜੀ, ਉਹਦੇ ਵਿੱਚ ਜ਼ਰੂਰ ਕਮੈਂਟਾਂ 'ਚ ਦੱਸਿਆ ਕਰੋ ਜੀ, ਤਾਂ ਕਿ ਆਪਾਂ ਅਗਲੀ ਵੀਡੀਓ 'ਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ। ਐਂ ਜੀ ਫਿਰ ਹੁਣ ਦੇਖੋ, ਜੇ ਆਪਾਂ ਹੁਣ ਜ਼ਿਆਦਾ ਚੀਜ਼ ਬਣਾਉਂਦੇ ਹਾਂ ਤਾਂ ਹੈ ਨਾ ਟਾਈਮ ਲੱਗਦਾ, ਤਾਂ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਆਪਾਂ ਕੋਸ਼ਿਸ਼ ਤਾਂ ਬਹੁਤ ਕਰਦੇ ਹਾਂ ਨਾ ਵੀ ਪਹਿਲਾਂ ਸਮਾਨ ਤਿਆਰ ਕਰਕੇ ਰੱਖ ਲਈਏ ਅਤੇ ਤਾਂ ਵੀਡੀਓ ਇੰਨੀ ਲੰਬੀ ਨਾ ਬਣੇ, ਹੈ ਨਾ। ਪਰ ਫਿਰ ਵੀ ਦੇਖੋ ਟਾਈਮ ਤਾਂ ਲੱਗਦਾ ਹੈ ਨਾ। ਲਓ ਜੀ, ਹੁਣ ਆਪਣੀਆਂ ਮੱਠੀਆਂ ਬਣ ਗਈਆਂ। ਤੁਸੀਂ ਵੀ ਬਣਾ ਕੇ ਦੇਖੋ ਤੇ ਆਪ ਵੀ ਖਾਓ ਤੇ ਬੱਚਿਆਂ ਨੂੰ ਵੀ ਖਵਾਓ। Thank you, ਧੰਨਵਾਦ।